ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਬੀਰ ਸਿੰਘ, ਪੰਜਾਬ ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਮੈਂ ਉਹਨਾਂ ਹੜ੍ਹ ਪੀੜਤ ਕਿਸਾਨਾਂ ਨੂੰ ਬੇਨਤੀ ਕਰਦਾ ਜਿਹੜੇ ਸਾਡੇ ਹੜ੍ਹਾਂ ਦੇ ਵਿੱਚ ਪਰਿਵਾਰ ਬੇਸਹਾਰਾ ਹੋ ਗਏ ਨੇ, ਜ਼ਮੀਨਾਂ ਰੁੜ੍ਹ ਚੁੱਕੀਆਂ ਨੇ, ਰੋਟੀਆਂ ਦੇ ਅ, ਅਸਮਰੱਥ ਹੋ ਗਏ ਨੇ ਔਰ ਜਿਹੜੀਆਂ ਫਸਲਾਂ ਬਰਬਾਦ ਹੋ ਗਈਆਂ ਨੇ, ਜਿਹਦੇ ਕਾਰਨ ਆਪਾਂ ਅੱਜ ਅ, ਸਤਾਈ ਅ, ਸਤੰਬਰ ਨੂੰ ਸ਼ਨੀਵਾਰ ਹਰੀਕੇ ਨਹਿਰਾਂ ਵਿਖੇ ਜਿਹੜਾ ਇਕੱਠ ਕਰ ਰਹੇ ਹਾਂ ਔਰ ਉਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਔਰ ਆਪਾਂ ਸਰਕਾਰ ਨੂੰ ਇੱਕ ਦੱਸ ਸਕੀਏ ਵੀ ਸਾਡਾ ਕਿੰਨਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਮੈਂ ਸਾਰੀਆਂ ਸਮਾਜ ਅ, ਸੇਵੀ ਜਥੇਬੰਦੀਆਂ ਔਰ ਜਿੰਨੀਆਂ ਵੀ ਪੰਜਾਬ ਦੀਆਂ ਅ, ਕਮੇਟੀਆਂ ਨੇ, ਯੂਨੀਅਨਾਂ ਹਨ, ਕਿਸਾਨ ਯੂਨੀਅਨ, ਉਹਨਾਂ ਨੂੰ ਬੇਨਤੀ ਕਰਦਾ ਵੀ ਸਾਡਾ ਸਾਥ ਦਿਓ। ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਸਾਡਾ ਕੱਲ੍ਹ ਨੂੰ ਸਾਥ ਦਿੱਤਾ ਜਾਵੇ, ਕਿਉਂਕਿ ਸਾਡੇ ਜਿਹੜੇ ਪਰਿਵਾਰ ਬੇਸਹਾਰਾ ਹੋ ਗਏ ਨੇ, ਜ਼ਮੀਨ ਤੋਂ ਜ਼ਮੀਨਾਂ ਰੁੜ੍ਹ ਚੁੱਕੀਆਂ ਨੇ, ਫਸਲਾਂ ਮਾਰੀਆਂ ਜਾ ਚੁੱਕੀਆਂ ਨੇ, ਕਿਸਾਨੀ ਦੇ ਐਪਲੀਮੈਂਟ ਸਾਰੇ ਰੁੜ੍ਹ ਚੁੱਕੇ ਨੇ। ਉਹਨਾਂ ਦੇ ਵਾਸਤੇ ਅਸੀਂ ਅੱਜ ਜਿਹੜਾ ਇਕੱਠ ਕਰ ਰਹੇ ਕੱਲ੍ਹ ਨੂੰ ਅ, ਹਰੀਕੇ ਪੱਤਣ ਨਹਿਰਾਂ ਵਿਖੇ, ਇਸ ਵਿੱਚ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਲਵਿੰਦਰ ਸਿੰਘ ਮਹਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਸੂਬਾ ਪ੍ਰਧਾਨ। ਦੋਸਤੋ, ਜਿੱਦਾਂ ਆਪ ਜੀ ਨੂੰ ਪਤਾ ਆ, ਹਰ ਸਾਲ ਦੀ ਤਰ੍ਹਾਂ ਭਾਵੇਂ ਤੇਈ ਹੋਵੇ, ਪੱਚੀ ਹੋਵੇ, ਜਿਹੜੇ ਫਲੱਡ ਆ ਰਹੇ ਨੇ, ਹੜ੍ਹ ਆ ਰਹੇ ਨੇ, ਜਿੱਥੇ ਐਤਕੀਂ ਹੜ੍ਹਾਂ ਨੇ ਬਹੁਤ ਜ- ਵੱਡਾ ਨੁਕਸਾਨ ਕੀਤਾ, ਹਰੀਕੇ ਤੇਈ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਕੀਤਾ। ਹੜ੍ਹ ਪੀੜਤ ਜਿਹੜੀ ਜਥੇਬੰਦੀ ਆ, ਉਹਦੇ ਵੱਲੋਂ ਸਵੇਰੇ ਭਰਾਵੋ ਕਾਲ ਦਿੱਤੀ ਗਈ ਆ, ਜਿਹੜੀਆਂ ਹਰੀਕੇ ਨਹਿਰਾਂ ਦੇ ਟ੍ਰੈਫਿਕ ਚੱਲਦਾ ਰਹਿਣਾ ਇੱਕ ਸਾਈਡ ਨੂੰ, ਉੱਥੇ ਵੱਡਾ ਇਕੱਠ ਰੱਖਿਆ ਗਿਆ। ਇਕੱਠ ਦੀ ਮੁੱਖ ਮੰਗ ਇਹ ਆ ਵੀ ਜਿਹੜੀਆਂ ਜ਼ਮੀਨਾਂ ਸਾਡੀਆਂ ਦਰਿਆ ਦੇ ਵਿੱਚ ਵਗ ਰਹੀਆਂ ਨੇ, ਉਹਨਾਂ ਨੂੰ ਮੁਆਵਜ਼ਾ ਦੇ ਕੇ ਇਹ ਨਹਿਰੀਕਰਨ ਕੀਤਾ ਜਾਵੇ। ਜਿਹੜਾ ਹਰ ਵੇਲੇ ਕਿਸਾਨ ਮਰ ਰਿਹਾ, ਡੁੱਬ ਰਿਹਾ ਵਾ, ਉਹਦੇ ਨਾਲ ਮਜ਼ਦੂਰ ਵੀ ਮਰ ਰਿਹਾ। ਮੇਰੀ ਅਪੀਲ ਆ ਸਮੁੱਚੇ ਪੰਜਾਬ ਅਗਾੜੀ, ਜਦੋਂ ਹੜ੍ਹ ਆਏ ਤੁਸੀਂ ਬਹੁਤ, ਇੱਕ ਹੜ੍ਹ ਪਾਣੀ ਦੇ ਆਏ, ਇੱਕ ਲੰਗਰ ਦੇ ਆਏ, ਬਰਾਬਰ ਚੱਲਿਆ ਕੰਮ ਤੇ ਬਹੁਤ ਸੰਗਤ ਨਿਕਲ ਕੇ ਘਰਾਂ ਚੋਂ ਆਈ। ਮੇਰੀ ਅਪੀਲ ਆ ਸਵੇਰੇ ਸਮੁੱਚੇ ਪੰਜਾਬ ਅਗਾੜੀ ਵੀ ਸਵੇਰੇ ਸੰਗਤ ਦਾ ਹੜ੍ਹ ਆਵੇ ਇੱਥੇ ਹਰੀਕੇ ਤੇ ਇਹਨਾਂ ਦੀ ਜਿਹੜੀ ਮੰਗ ਆ, ਡਿਮਾਂਡ ਆ, ਉਹ ਮੰਗੀ ਜਾਵੇ। ਜਿੱਡਾ ਤੁਹਾਡਾ ਵੱਡਾ ਇਕੱਠ ਹੋਊਗਾ, ਓਨੀ ਛੇਤੀ ਇਹਨਾਂ ਦੀ ਜਿਹੜੀ ਡਿਮਾਂਡ ਆ ਉਹ ਮੰਗ- ਮੰਨੀ ਜਾਣੀ ਆ। ਸਾਰੀਆਂ ਜਥੇਬੰਦੀਆਂ ਅਗਾੜੀ ਅਪੀਲ ਆ ਭਰਾਵੋ, ਇੱਥੇ ਜੇ ਆਪਾਂ ਜ਼ਿਮੀਂਦਾਰ ਬਚਾਵਾਂਗੇ ਤੇ ਜਥੇਬੰਦੀਆਂ ਚੱਲਣੀਆਂ। ਜ਼ਿਮੀਂਦਾਰ ਦੀ ਮੁੱਖ ਮੰਗ ਇਹ ਆ ਵੀ ਆ ਨਹਿਰੀਕਰਨ ਹੋ ਕੇ ਹਰ ਸਾਲ ਦੀ ਤਰ੍ਹਾਂ ਹੀ ਮਾਰੇ ਨਾ ਜਾਈਏ। ਸਵੇਰੇ ਸਤਾਈ ਤਰੀਕ ਨੂੰ ਦਸ ਵਜੇ ਪਹੁੰਚ ਕੇ ਆਪਣੀ ਜ਼ਰੂਰ ਸਿੱਖ ਸਮਾਜ ਦੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ, ਸਾਰੀਆਂ ਹੀ ਜਥੇਬੰਦੀਆਂ ਇੱਥੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।